ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਸਾਬਕਾ ਸੀਨੀਅਰ ਆਗੂ ਅਤੇ ਸ਼ਹੀਦ ਊਧਮ ਸਿੰਘ ਸੇਵਾ ਸੁਸਾਇਟੀ ਸੰਸਥਾ ਦੇ ਪ੍ਰਧਾਨ ਅਵੀ ਰਾਜਪੂਤ ਆਪਣੀ ਨੌਜਵਾਨ ਟੀਮ ਸਮੇਤ ਪ੍ਰਬੰਧਕ ਕੰਪਲੈਕਸ ਕਪੂਰਥਲਾ ਦਫ਼ਤਰ ਪੁੱਜੇ ਨੇ ਅਤੇ ਜ਼ਿਲ੍ਹਾ ਕਪੂਰਥਲਾ ਖੇਤਰ ਦੀਆਂ ਬੁਨਿਆਦੀ ਸਹੂਲਤਾਂ ਸੰਬੰਧੀ ਮੰਗ ਪੱਤਰ ਜ਼ਿਲ੍ਹਾ ਕਪੂਰਥਲਾ ਦੇ ਡਿਪਟੀ ਕਮਿਸ਼ਨਰ ਅਮਿਤ ਕੁਮਾਰ ਪੰਚਾਲ ਨੂੰ ਸੌਂਪਿਆ।
ਆਪਣੇ ਜਿਹੜੇ ਕਿ ਮੁੱਦਿਆਂ ਨੂੰ ਵੀ ਸਾਹਮਣੇ ਰੱਖਿਆ ਵਾ, ਤਾਂ ਡੀ ਸਾਹਿਬ ਵੱਲੋਂ ਕੀ ਆਸ਼ਵਾਸਨ ਮਿਲਿਆ ਤੇ ਕਿਹੜੇ ਕਿਹੜੇ ਮੁੱਦੇ ਸੀ?
ਬਤੌਰ ਹਲਕਾ ਸੇਵਾਦਾਰ ਮੈਂ ਅਵੀ ਰਾਜਪੂਤ ਲੰਬੇ ਸਮੇਂ ਤੋਂ ਹਲਕੇ 'ਚ ਸੇਵਾਵਾਂ ਨਿਭਾ ਰਿਹਾ। ਦੇਖੋ, ਇਹ ਮਾਨਯੋਗ ਡੀਸੀ ਕਪੂਰਥਲਾ ਜੀ ਨੂੰ ਮਿਲੇ ਆ ਅਸੀਂ, ਉਹਨਾਂ ਨੂੰ ਜਿਹੜੀਆਂ ਚਾਰ ਸਮੱਸਿਆਵਾਂ ਬਾਰੇ ਜਿਹੜੀਆਂ ਜਾਣੂ ਕਰਵਾਇਆ, ਕਿਉਂਕਿ ਸਾਡੇ ਕੋਲ ਲੋਕਤੰਤਰ 'ਚ ਇਹੀ ਅਧਿਕਾਰ ਆ ਕਿ ਅਸੀਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ ਤੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਈਏ। ਉਮੀਦ ਹੁੰਦੀ ਹੈ ਕਿ ਪ੍ਰਸ਼ਾਸਨ ਨੂੰ ਹੱਲ ਕਰੇ, ਨਹੀਂ ਜੇ ਨਹੀਂ ਹੱਲ ਕਰਦੇ ਤੇ ਲੋਕ ਸਭ ਜਾਣਦੇ ਆ। ਪਹਿਲਾ ਪੁਆਇੰਟ ਸੀਗਾ ਇੰਪਰੂਵਮੈਂਟ ਟਰਸਟ ਦਫ਼ਤਰ ਦੇ ਨਾਲ ਸੰਬੰਧਿਤ। ਆਪਾਂ ਜਾਣਦੇ ਹਾਂ ਇੰਪਰੂਵਮੈਂਟ ਟਰਸਟ ਦਾ ਜਿਹੜਾ ਚੇਅਰਮੈਨ ਹੁਣ ਬਦਲਿਆ ਗਿਆ ਵਾ। ਇਸ ਤੋਂ ਪਹਿਲਾਂ ਬਹੁਤ ਤਰੀਕੇ ਨਾਲ ਬਲੈਕਮੇਲਿੰਗ ਜਿਹੜੀ ਆ ਕਪੂਰਥਲੇ 'ਚ ਹੋਈ ਆ ਧੜੱਲੇ ਨਾਲ। ਕਈ ਜਿਹੜੀਆਂ ਵਾ ਪਲੋਟ ਜਿਹੜੇ ਆ ਬਿਨਾਂ ਟੈਂਡਰ ਤੋਂ ਜਿਹੜਾ ਅਲਾਟ ਕਰ ਦਿੱਤੇ ਗਏ। ਕਈ ਜਗ੍ਹਾ ਦੇ ਨਾਲ ਉਹ ਬੋਰਡ ਲਗਾ ਕੇ ਬਲੈਕਮੇਲਿੰਗ ਕੀਤੀ ਗਈ, ਉਹ ਬਾਅਦ ਚ ਬੋਰਡ ਉਤਰ ਵੀ ਗਏ। ਅਸੀਂ ਉਹ ਮੁੱਦਾ ਹਾਈਲਾਈਟ ਕੀਤਾ। ਸਾਇੰਸ ਸਕੂਲ ਦੇ ਬਿਲਕੁਲ ਨਾਲ ਜਿਹੜੀ ਇੱਕ ਪ੍ਰਾਪਰਟੀ ਸੀਗੀ, ਜਿਹਦੇ ਵਿੱਚ ਇੱਕ ਫਲੈਕਸ ਲਗਾ ਦਿੱਤੀ ਕਿ ਇਹ ਜਿਹੜੀ ਅਹ, ਉਸਾਰੀ ਆ ਇਹਨੂੰ ਰੋਕਿਆ ਜਾਵੇ ਤੇ ਜਿਹੜੀ ਇਹ ਅਹ, ਜ਼ਮੀਨ ਆ ਇਹ ਇੰਪਰੂਵਮੈਂਟ ਟਰਸਟ ਦੇ ਅਧੀਨ ਆਉਂਦੀ ਆ। ਉਹ ਬਾਅਦ 'ਚੋਂ ਉੱਤਰ ਵੀ ਗਏ। ਸਮਝ ਲੱਗੀ ਉਹ ਕਿੱਦਾਂ ਲੋਕਾਂ ਨੂੰ ਬਲੈਕਮੇਲ ਕੀਤਾ, ਉਹ 'ਚ ਕੀ ਸੀ, ਕਰਪਸ਼ਨ ਦੀ ਬੂ ਆਈ ਸੀ, ਉਹਦੇ ਬਾਰੇ ਹੀ ਮੰਗ ਕੀਤੀ ਜਾਂਚ ਦੀ। ਉਸ ਤੋਂ ਬਾਅਦ ਸਿਵਲ ਹਸਪੀਟਲ ਕਪੂਰਥਲੇ 'ਚ ਆਪਾਂ ਜਾਣਦੇ ਆ ਨਵ ਜੰਮਿਆ ਬੱਚਾ ਜਿਹੜਾ ਵਾ ਦੋ ਤਿੰਨ ਦਿਨ ਪਹਿਲਾਂ ਜਿਹੜਾ ਵਾ ਉਹ ਕੋਈ ਅਣਪਛਾਤੀ ਔਰਤ ਜਿਹੜਾ ਵਾ ਚੋਰੀ ਕਰਕੇ ਲੈ ਗਈ। ਕਿੱਡੀ ਵੱਡੀ ਗੱਲ ਆ, ਸਿਵਲ ਹਸਪੀਟਲ ਦੇ ਵਿੱਚ, ਜ਼ਿਲ੍ਹੇ ਦਾ ਮੁੱਖ ਹਸਪੀਟਲ ਹੋਵੇ, ਉੱਤੋਂ ਇੱਕ ਬਾਹਰੋਂ ਆ- ਔਰਤ ਆ ਕੇ ਮਾਂ ਪਿਓ ਦੇ ਕੋਲੋਂ, ਜਿਸ ਮਾਂ ਨੇ ਪਹਿਲਾਂ ਹੀ ਆਪਣੇ ਬੱਚੇ ਨੂੰ ਜਨਮ ਦਿੱਤਾ, ਇੱਕ ਦਿਨ ਵੀ ਨਹੀਂ ਹੋਇਆ ਸੀ, ਉਹਦਾ ਬੱਚਾ ਲੈ ਗਏ। ਕੋਈ ਉੱਤੇ ਰਿਕਾਰਡਿੰਗ ਨਹੀਂ, ਕੋਈ ਪਤਾ ਨਹੀਂ ਲੱਗਿਆ ਉਹ ਕਿੱਥੇ ਗਿਆ। ਉਹਦੀ ਅਸੀਂ ਜਾਂਚ ਦੀ ਮੰਗ ਕੀਤੀ ਕਿ ਉਹਦੇ ਉੱਤੇ ਜਿਹੜਾ ਵੀ ਇਹਨਾਂ ਦਾ ਅੰਦਰਲਾ ਬੰਦਾ ਕੋਈ ਮਿਲਿਆ ਉਹ 'ਤੇ ਕਾਰਵਾਈ ਹੋਵੇ, ਉਹਦਾ ਜਿਹੜਾ ਯਕੀਨ ਦਿਵਾਇਆ ਡੀ ਸਾਹਿਬ ਨੇ। ਉਸ ਤੋਂ ਬਾਅਦ ਆਪਾਂ ਜਾਣਦੇ ਹਾਂ ਕੂੜੇ ਦੇ ਡੰਪ ਦੀ ਸਮੱਸਿਆ ਲਈ ਲੰਬੇ ਸਮੇਂ ਤੋਂ ਮੇਰੇ ਵੱਲੋਂ ਮੀਡੀਆ ਦੇ ਸਾਥ ਦੇ ਨਾਲ ਸੰਘਰਸ਼ ਕੀਤਾ ਜਾ ਰਿਹਾ ਵਾ। ਡੰਪ ਵਾਲੀ ਜਗ੍ਹਾ ਤੇ ਵੀ ਗਏ, ਬਾਰਿਸ਼ ਹੋਈ ਪਿਛਲੇ ਦਿਨੀਂ, ਕਹਿ ਕਹਿ ਕੇ ਇਹਨਾਂ ਕੋਲ ਕੂੜਾ ਚੁਕਵਾਇਆ ਗਿਆ। ਲੋਕ ਜਿਹੜੇ ਆ ਬਿਮਾਰ ਹੋ ਰਹੇ ਆ, ਪਰ ਇਹਨਾਂ ਕੋਲ ਅੱਜ ਤੱਕ ਡੰਪ ਦੀ ਜਗ੍ਹਾ ਨਹੀਂ ਮਿਲੀ। ਨਾ ਤੇ ਹਾਊਸ ਤੇ ਕਾਬਾ ਕਾਰਪੋਰੇਸ਼ਨ ਦੇ ਕਾਂਗਰਸ ਦੇ ਜਿਹੜੇ ਆ ਇਹਨਾਂ ਦੇ ਕੌਂਸਲਰ ਸਾਹਿਬਾਨ ਤੇ ਨਾ ਮੌਜੂਦਾ ਵਿਧਾਇਕ ਸਾਹਿਬ ਨੇ ਜਿਹੜੀ ਆ ਇੱਥੇ ਜਗ੍ਹਾ ਪ੍ਰੋਵਾਈਡ ਕਰਵਾਈ ਆ। ਤੇ ਉਹ ਤੋਂ ਸੋਨੇ ਤੋਂ ਸੁਹਾਗਾ ਕੀ ਹੋਇਆ, ਮੌਜੂਦਾ ਸਰਕਾਰ ਆਈ, ਇਹਨਾਂ ਨੇ ਤਿੰਨ ਸਾਲ ਦੇ ਵਿੱਚ ਕੋਈ ਜਿਹੜੀ ਆ ਜਗ੍ਹਾ ਦੀ ਲਈ ਕੋਈ ਆਪਣੇ ਉੱਪਰਲੇ ਅਧਿਕਾਰੀਆਂ ਨੂੰ ਨਹੀਂ ਕਿਹਾ। ਉਸ ਤੋਂ ਬਾਅਦ ਇੱਕ ਪੁਆਇੰਟ ਇਹ ਸੀਗਾ ਕਿ ਜਿਹੜੀਆਂ ਵੱਖ-ਵੱਖ ਸਮੱਸਿਆ ਕਪੂਰਥਲੇ 'ਚ ਆ ਰਹੀਆਂ ਵਾ, ਤਹਿਸੀਲਾਂ 'ਚ ਆ ਰਹੀਆਂ ਵਾ, ਉਹਦੇ ਬਾਬਤ ਡੀ ਸਾਹਿਬ ਚੈਕਿੰਗ ਕਰਨ ਜਾ ਕੇ ਉਹਦਾ ਤਾਂ ਧਿਆਨ ਰੱਖ ਸਕੀਏ। ਸ਼ਹੀਦ ਊਧਮ ਸਿੰਘ ਦਾ ਬੁੱਤ ਜਿਹੜਾ ਸੈਨਿਕ ਸਕੂਲ ਚੌਂਕ 'ਚ ਅਸੀਂ ਲਗਾ ਜਾਂਦੇ, ਲੰਬੇ ਸਮੇਂ ਤੋਂ ਮੰਗ ਪੱਤਰ ਦਿੱਤੇ ਆ। ਡੀਸੀ ਸਾਹਿਬ ਨੇ ਅੱਜ ਯਕੀਨ ਦਿਵਾਇਆ ਕਿ ਇਹ ਜਿਹੜਾ ਮਸਲਾ ਦਾ ਜਲਦ ਤੋਂ ਜਲਦ ਹੱਲ ਕਰਾਇਆ ਜਾਊਗਾ, ਜੋ ਕਿ ਏਡੀਸੀ ਡਿਵੈਲਪਮੈਂਟ ਜੋ ਕਮਿਸ਼ਨਰ ਦਾ ਇੰਨਾ ਚਾਰਜ ਆ ਉਹਨਾਂ ਨੂੰ ਮਾਰਕ ਕਰਤੀ ਆ। ਸੋ ਇਹ ਮੰਗਾਂ ਹੀ ਜਿਹਦੇ ਲਈ ਅਸੀਂ ਕਪੂਰਥਲਾ ਦੇ ਡੀਸੀ ਸਾਹਿਬਾਨ ਨੂੰ ਮਿਲੇ ਸੀਗੇ।